Result ਬਹੁਤ ਜ਼ਿਆਦਾ ਵਧੀਆ ਇਸ ਚੀਜ਼ ਦਾ, ਠੀਕ ਆ। ਟਰਾਈ ਜ਼ਰੂਰ ਕਰਿਓ। ਤੇ ਚਲੋ ਆਪਾਂ ਹੁਣ ਸਾਰੀ ਰੈਮਡੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਗੇ, ਤੇ ਆਪਾਂ ਤੁਹਾਨੂੰ ਸਾਰਾ ਉਵੇਂ ਪ੍ਰੋਸੀਜਰ ਆ ਜਿਹੜਾ ਪ੍ਰੈਕਟੀਕਲੀ ਕਰਕੇ ਦਿਖਾਵਾਂਗੇ। ਤੁਸੀਂ ਉਵੇਂ ਹੀ ਕਰਨਾ ਤਾਂ ਤੁਹਾਨੂੰ ਰਿਜ਼ਲਟ ਆ ਜਿਹੜੇ ਬਹੁਤ ਵਧੀਆ ਮਿਲਣਗੇ। ਕਰਕੇ ਜ਼ਰੂਰ ਦੇਖਿਓ, ਠੀਕ ਆ, ਕਿਉਂਕਿ ਵੇਖ ਕੇ ਰਿਜ਼ਲਟ ਨਹੀਂ ਮਿਲੂਗਾ, ਇਹਦੇ ਲਈ ਥੋੜ੍ਹੀ ਜਿਹੀ ਮਿਹਨਤ ਤਾਂ ਕਰਨੀ ਪਊਗੀ। ਚਲੋ ਜੀ ਠੀਕ ਆ, ਆ ਜਾਓ ਹੁਣ ਫਿਰ ਮਿਲਦੇ ਹਾਂ ਆਪਾਂ ਰੈਮਡੀ। ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਹੋ? ਚਲੋ ਸਾਰੇ ਵਧੀਆ ਠੀਕ ਹੀ ਚਾਹੀਦੇ ਆ। ਅੱਜ ਆਪਾਂ ਫੇਰ ਇੱਕ ਲੈ ਕੇ ਆਏ ਆ ਛੋਟੀ ਜਿਹੀ ਰੈਮਡੀ, ਜੋ ਕਿ ਇੱਕ ਭੈਣ ਦੇ ਕਮੈਂਟ ਦਾ ਰਿਪਲਾਈ ਆ, ਠੀਕ ਆ। ਉਹ ਭੈਣ ਨੇ ਕਮੈਂਟ 2-3 ਵਾਰੀ ਕਰਤਾ ਤੇ ਵੈਸੇ ਉਹ ਬਹੁਤ ਸਾਰੀਆਂ ਭੈਣਾਂ ਦੀ ਪ੍ਰੋਬਲਮ ਵੀ ਆ ਤੇ ਜ਼ਰੂਰਤ ਵੀ ਆ, ਠੀਕ ਆ। ਤੇ ਜਿਹੜੀ ਅੱਜ ਦੀ ਰੈਮਡੀ ਆ ਉਹ ਤਕਰੀਬਨ ਹੀ ਮਤਲਬ ਹਰ ਇੱਕ ਭੈਣ ਦੇ ਕੰਮ ਦੀ ਆ, ਕਈਆਂ ਭਰਾਵਾਂ ਦੇ ਵੀ ਬਹੁਤ ਜ਼ਿਆਦਾ ਇਹ ਪ੍ਰੋਬਲਮ ਹੈਗੀ ਆ। ਤੇ ਆਪਾਂ ਉਹਦੇ ਵਾਸਤੇ ਇੱਕ ਛੋਟੀ ਜਿਹੀ ਚੀਜ਼ ਆ, ਕੋਈ ਜ਼ਿਆਦਾ ਕੰਮ ਨਹੀਂ, 10-20 ਮਿੰਟਾਂ ਦਾ ਕੰਮ ਆ, ਪਰ ਟਰਾਈ ਜ਼ਰੂਰ ਕਰਿਓ ਤੇ ਟਰਾਈ ਕਰਕੇ ਰਿਜ਼ਲਟ ਜ਼ਰੂਰ ਦੱਸਿਓ, ਠੀਕ ਆ। ਬਹੁਤ ਹੀ ਮਤਲਬ ਕਾਰਗਰ ਨੁਸਖਾ ਇਹ, ਠੀਕ ਆ। ਤੇ ਹੁਣ ਸਰਦੀ ਆਉਣੀ ਸ਼ੁਰੂ ਹੋ ਗਈ ਆ, ਤੁਹਾਨੂੰ ਪਤਾ ਸਰਦੀ ਆ ਹੀ ਗਈ, ਆਉਣੀ ਸ਼ੁਰੂ ਹੋ ਗਈ, ਆ ਹੀ ਗਈ ਆ। ਸਕਿਨ ਆ ਜਿਹੜੀ ਡਰਾਈ ਹੋ ਗਈ ਆ, ਹੱਥਾਂ ਦੀ ਪੈਰਾਂ ਦਾ ਬੁਰਾ ਹਾਲ ਆ। ਪੈਰ ਆ ਕਈਆਂ ਦੇ ਮਤਲਬ ਜਦੋਂ ਸਰਦੀ ਸ਼ੁਰੂ ਹੁੰਦੀ ਉਦੋਂ ਹੀ ਫਟਣੇ ਸ਼ੁਰੂ ਹੋ ਜਾਂਦੇ ਤੇ ਬਹੁਤ ਜ਼ਿਆਦਾ ਦਰਦ ਤੇ ਮਤਲਬ ਐਵੇਂ ਨਾ ਅੱਡੀਆਂ ਵੀ ਫਟ ਜਾਂਦੀਆਂ ਮੂਹਰੋਂ ਕਈਆਂ ਦੀਆਂ, ਮਤਲਬ ਉਂਗਲਾਂ ਵੀ ਫਟ ਜਾਂਦੀਆਂ ਤੇ ਜਿਹੜੇ ਨਹੁੰ ਆ ਉੱਪਰੋਂ ਦੁਖਣ ਲੱਗ ਜਾਂਦੇ ਆ ਸਰਦੀਆਂ 'ਚ। ਤੇ ਉਹਨਾਂ ਲਈ ਆਪਾਂ ਅੱਜ ਇੱਕ ਰੈਮਡੀ ਲੈ ਕੇ ਆਏ ਆ ਜਿਹੜੀ ਪੈਰਾਂ ਲਈ ਆ। ਇਹ ਪੈਰਾਂ ਨੂੰ ਤੁਹਾਡਿਆਂ ਨੂੰ ਫਟਣ ਤੋਂ ਵੀ ਰੋਕੂਗੀ ਤੇ ਤੁਹਾਡੇ ਪੈਰ ਆ ਜਿਹੜੇ ਸੋਫਟ ਵੀ ਕਰੂਗੀ, ਤੇ ਜਿਹੜੀਆਂ ਤੁਹਾਡੀਆਂ ਅੱਡੀਆਂ ਫਟ ਗਈਆਂ ਜਾਂ ਅੱਗੋਂ ਨਹੁੰ ਜਿਨ੍ਹਾਂ ਦੇ ਦੁਖਦੇ ਆ ਜਾਂ ਮਤਲਬ ਸੁੱਜ ਜਾਂਦੇ ਆ ਪੈਰ ਜਿਵੇਂ ਸਰਦੀ ਦੇ ਵਿੱਚ ਆ ਕੇ, ਉਸ ਚੀਜ਼ ਦਾ ਵੀ ਹੱਲ ਇਹ ਕਰੂਗੀ, ਠੀਕ ਆ। ਤੇ ਇਹਦੇ ਵਾਸਤੇ ਆਪਾਂ ਕੀ ਕਰਨਾ, ਉਹ ਆਪਾਂ ਸਾਰੀ ਰੈਮਡੀ ਤੁਹਾਨੂੰ ਅੱਗੇ ਦਾ ਸ਼ੇਅਰ ਕਰ ਦਿੰਨੇ ਆ ਵੀ ਉਹ ਆਪਾਂ ਕੀ ਕੀ ਸਮਾਨ ਲੈਣਾ ਤੇ ਕਿਹੜੀ ਕੀ ਚੀਜ਼ ਲੈਣੀ ਆ, ਜਿਹਦੇ ਨਾਲ ਤੁਸੀਂ ਇਹ ਚੀਜ਼ ਮਤਲਬ ਇਹ ਨੁਸਖਾ ਜੇ ਤੁਸੀਂ ਡੇਲੀ ਰੂਟੀਨ 'ਚ ਵੀ ਕਰਦੇ ਹੋ ਤਾਂ ਵੀ ਬੈਸਟ ਆ, ਜੇ ਤੁਸੀਂ ਇੱਕ ਅੱਧਾ ਦਿਨ ਛੱਡ ਕੇ ਕਰ ਲਓਗੇ ਤਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਗਰਮ ਪਾਣੀ ਲੈ ਲੈਣਾ, ਯਾਨੀ ਕਿ ਕੋਸਾ ਪਾਣੀ। ਤੁਸੀਂ ਹੱਥਾਂ ਲਈ ਵੀ ਕਰ ਸਕਦੇ ਹੋ, ਉਹਦੇ ਪੈਰਾਂ ਲਈ ਵੀ ਕਰ ਸਕਦੇ ਹੋ, ਠੀਕ ਆ। ਹੱਥਾਂ 'ਤੇ ਵੀ ਬਹੁਤ ਵਧੀਆ ਰਿਜ਼ਲਟ ਹੈ ਇਸ ਚੀਜ਼ ਦੇ ਅਤੇ ਪੈਰਾਂ 'ਤੇ ਵੀ ਬਹੁਤ ਵਧੀਆ ਰਿਜ਼ਲਟ ਆ, ਠੀਕ ਆ। ਕੋਸਾ ਪਾਣੀ ਲੈਣਾ ਥੋੜ੍ਹਾ ਜਿਹਾ। ਤੁਸੀਂ ਇਹਨੂੰ ਡੇਲੀ ਰੂਟੀਨ 'ਚ ਜਦੋਂ ਵੀ ਤੁਸੀਂ ਫ੍ਰੀ ਹੋਵੋ, ਦੁਪਹਿਰ ਟਾਈਮ, ਸੁਬਾਹ ਟਾਈਮ, ਸ਼ਾਮ ਟਾਈਮ, ਜਦੋਂ ਵੀ ਤੁਹਾਡੇ ਕੋਲ ਟਾਈਮ ਹੈਗਾ, ਜੇ ਤੁਸੀਂ ਰਾਤ ਨੂੰ ਕਰੋਗੇ ਤਾਂ ਸਭ ਤੋਂ ਬੈਸਟ ਆ। ਤੁਸੀਂ ਕੋਸਾ ਪਾਣੀ ਲੈ ਲੈਣਾ, ਉਹਦੇ ਵਿੱਚ ਇੱਕ ਫਟਕੜੀ ਦਾ ਟੁਕੜਾ ਰੱਖ ਲੈਣਾ, ਠੀਕ ਆ। ਜੇ ਪਾਊਡਰ ਆ ਤਾਂ ਪਾਊਡਰ ਘੋਲ ਲਓ, ਜੇ ਤੁਹਾਡੇ ਕੋਲ ਸਾਬਤ ਟੁਕੜਾ ਤਾਂ ਸਾਬਤ ਰੱਖ ਲਓ। ਅੱਧਾ ਨਿੰਬੂ ਜੇ ਹੈਗਾ ਤੁਹਾਡਾ ਤਾਂ ਵਿੱਚ ਪਾ ਲਓ, ਜੇ ਕਿਸੇ ਕੋਲ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ, ਇਸ ਚੀਜ਼ ਨੂੰ ਤੁਸੀਂ ਸਕਿੱਪ ਕਰ ਦਿਓ। ਤਾਂ ਥੋੜ੍ਹਾ ਜਿਹਾ ਲੈਣਾ ਮਿੱਠਾ ਸੋਡਾ, ਠੀਕ ਆ। ਮਿੱਠਾ ਸੋਡਾ ਤਾਂ ਆਮ ਹੀ ਆਪਣੇ ਸਾਰਿਆਂ ਦੀ ਰਸੋਈ 'ਚ ਪਿਆ ਹੁੰਦਾ, ਵੈਸੇ ਤਕਰੀਬਨ ਨਿੰਬੂ ਵੀ ਪਿਆ ਹੁੰਦਾ ਅਤੇ ਮਿੱਠਾ ਸੋਡਾ ਵੀ ਪਿਆ ਹੁੰਦਾ। ਇਹ ਦੋਨੇ ਚੀਜ਼ਾਂ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਮਤਲਬ ਮਿਕਸ ਕਰ ਲੈਣਾ, ਠੀਕ ਆ।
ਥੋੜ੍ਹਾ ਜਿਹਾ ਹੋ ਸਕੇ ਤਾਂ ਤੁਸੀਂ ਨਾਰੀਅਲ ਦਾ ਤੇਲ 2 ਕੁ ਬੂੰਦਾਂ ਵਿੱਚ ਪਾ ਲਓ, ਜੇ ਮਤਲਬ ਹੈਗਾ ਤੁਹਾਡੇ ਕੋਲ। ਜੇ ਹੈ ਨਹੀਂ ਤੁਸੀਂ ਤਾਂ ਇਸ ਚੀਜ਼ ਦੀ ਵੀ ਕੋਈ ਦਿੱਕਤ ਨਹੀਂ ਹੈਗੀ, ਜੇ ਤੁਸੀਂ ਪਾ ਲਓਗੇ ਤਾਂ ਬੈਸਟ ਆ ਇਹ ਚੀਜ਼, ਠੀਕ ਆ। ਜਿਵੇਂ ਆਪਣੇ ਪੈਰ ਫਟ ਜਾਂਦੇ ਆ ਜਾਂ ਜਿਹੜੀਆਂ ਉਂਗਲਾਂ ਸੁੱਜ ਜਾਂਦੀਆਂ, ਉਸ ਚੀਜ਼ ਨੂੰ ਇਹ ਆਰਾਮ ਦੇਊਗਾ ਅਤੇ ਫਟਕੜੀ ਤਾਂ ਬਹੁਤ ਜ਼ਿਆਦਾ ਵਧੀਆ। ਅਤੇ ਐਵੇਂ ਕਰਕੇ ਤੁਸੀਂ ਵਿੱਚ ਪੈਰ ਡਿੱਪ ਕਰਨੇ, ਇੰਨਾ ਕੁ ਪਾਣੀ ਪਾਉਣਾ ਵੀ ਜਿਹਦੇ ਵਿੱਚ ਤੁਹਾਡੇ ਪੈਰ ਆ ਜਿਹੜੇ ਪੂਰੀ ਤਰ੍ਹਾਂ ਡਿੱਪ ਹੋ ਜਾਣ ਵਿੱਚ, ਠੀਕ ਆ, ਮਤਲਬ ਭਿੱਜ ਜਾਣ, ਡੁੱਬ ਜਾਣ। ਤਾਂ 5 ਤੋਂ 10 ਮਿੰਟ ਤੁਸੀਂ ਪੈਰਾਂ ਨੂੰ ਵਿੱਚ ਡੁਬੋ ਕੇ ਰੱਖਣਾ ਅਤੇ ਇਹਨਾਂ ਨੂੰ ਐਵੇਂ ਸੋਫਟ ਸੋਫਟ ਹੱਥਾਂ ਨਾਲ ਆਪਦੀ ਮਸਾਜ ਵਗੈਰਾ ਜੀ ਜਿਵੇਂ ਕਰਦੇ ਹੁੰਦੇ ਆ, ਨੇਲਸ ਵਗੈਰਾ ਸਾਫ਼ ਕਰ ਲੈਣੀ ਆ ਜੇ ਤੁਹਾਡੇ ਜ਼ਿਆਦਾ ਗੰਦੇ ਆ ਤਾਂ। ਜਿਵੇਂ ਆਪਣੇ ਕੋਲ ਐਕਸਟਰਾ ਬਰੱਸ਼ ਹੁੰਦਾ, ਟੂਥ ਬਰੱਸ਼, ਉਹਦੇ ਨਾਲ ਤੁਸੀਂ ਨੇਲਸ ਵਗੈਰਾ ਸਾਫ਼ ਕਰ ਦੇਣਾ। ਉਹ ਟੁਕੜਾ ਜਿਹੜਾ ਫਟਕੜੀ ਦਾ ਥੋੜ੍ਹੇ ਟਾਈਮ ਬਾਅਦ ਬਾਹਰ ਕੱਢ ਦੇਣਾ, ਠੀਕ ਆ, ਕਿਉਂਕਿ ਉਹ ਫਿਰ ਜ਼ਿਆਦਾ ਘੁਲੀ ਜਾਊਗਾ। ਇਸ ਕਰਕੇ ਪਾਣੀ ਕੋਸਾ ਸੀ, ਬਸ ਉਹਦਾ ਅਸਰ ਆ ਜਿਹੜਾ 5-7 ਮਿੰਟਾਂ ਦੇ ਵਿੱਚ ਆ ਗਿਆ, ਤਾਂ ਤੁਸੀਂ ਉਸ ਟੁਕੜੇ ਨੂੰ ਬਾਹਰ ਕੱਢ ਦੇਣਾ। ਉਸ ਤੋਂ ਬਾਅਦ ਤੁਸੀਂ ਆਪਦੇ ਨੇਲਸ ਵਗੈਰਾ ਚੰਗੀ ਤਰ੍ਹਾਂ ਸਾਫ਼ ਕਰ ਲੈਣੇ ਆ, ਵਿੱਚ ਹੀ ਪਾਣੀ ਦੇ ਡੁਬੋ ਕੇ ਰੱਖਣੀ ਹੈ ਪੈਰ। ਪਾਣੀ ਥੋੜ੍ਹਾ ਜਿਹਾ ਕੋਸਾ ਜਿਹਾ ਹੋਵੇ, ਮਤਲਬ ਜਿਵੇਂ ਜ਼ਿਆਦਾ ਗਰਮ ਨਾ ਹੋਵੇ, ਜ਼ਿਆਦਾ ਠੰਡਾ ਜਿਹਾ ਵੀ ਨਾ ਹੋਵੇ, ਠੀਕ ਆ, ਥੋੜ੍ਹਾ ਜਿਹਾ ਗਰਮ ਹੋਵੇ, ਜਿਹਦੇ ਨਾਲ ਮਤਲਬ ਆਪਾਂ ਨੂੰ ਥੋੜ੍ਹੀ ਜਿਹੀ ਆਰਾਮ ਮਹਿਸੂਸ ਹੋਵੇ। ਜਿਵੇਂ ਆਪਾਂ ਗਰਮ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਵੀ ਪਾ ਸਕਦੇ ਹੋ ਤੁਸੀਂ ਇਹਦੇ ਵਿੱਚ, ਜਿਨ੍ਹਾਂ ਦੀਆਂ ਉਂਗਲਾਂ ਸੁੱਜ ਜਾਂਦੀਆਂ ਨਾ ਸਰਦੀ 'ਚ, ਉਹ ਥੋੜ੍ਹਾ ਜਿਹਾ ਨਮਕ ਪਾ ਲਿਆ ਕਰਨ ਵਿੱਚ, ਤਾਂ ਉਹਦੇ 'ਚ 10 ਮਿੰਟ ਡੇਲੀ ਰੂਟੀਨ 'ਚ ਆਪਦੇ ਪੈਰ ਰੱਖੋ, ਉਹ ਚੀਜ਼ ਤੁਹਾਡੀ ਜਿਹੜੀ ਪ੍ਰੋਬਲਮ ਆ ਸੋਲਵ ਹੋ ਜੂਗੀ, ਠੀਕ ਆ। ਹੁਣ ਆਪਾਂ ਤਾਂ ਦੇਖੋ ਆ ਜਿਹੜਾ ਨਿੰਬੂ ਦਾ ਟੁਕੜਾ ਵਿੱਚ ਨਿਚੋੜਿਆ ਸੀ, ਉਸੇ ਨਾਲ ਆ ਜਿਹੜੀਆਂ ਅੱਡੀਆਂ ਵਗੈਰਾ ਸਾਫ਼ ਕਰ, ਅੱਡੀਆਂ ਹੌਲੀ ਹੌਲੀ ਤੁਹਾਡੀ ਡਸਟ ਆ ਜਿਹੜੀ ਇਹਦੇ ਨਾਲ ਡੈੱਡ ਸਕਿਨ ਆ ਖਤਮ ਹੋ ਜਾਂਦੀ ਆ ਅਤੇ ਫਿਰ ਹੌਲੀ ਹੌਲੀ ਇਹ ਫਟਣੀਆਂ ਬੰਦ ਹੋ ਜਾਂਦੀਆਂ, ਠੀਕ ਆ। ਜਾਂ ਦੇਖੋ ਤੁਸੀਂ, ਆਪਾਂ ਇਹਦੇ ਨਾਲ ਹੀ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਤੁਸੀਂ ਪੁਰਾਣਾ ਬਰੱਸ਼ ਵਗੈਰਾ ਹੈਗਾ, ਤੁਸੀਂ ਉਹਦੇ ਨਾਲ ਆਪਦੀਆਂ ਨਹੁੰਆਂ ਨੂੰ ਸਾਫ਼ ਕਰ ਸਕਦੇ ਹੋ ਚੰਗੀ ਤਰ੍ਹਾਂ। ਅਤੇ ਇਹਨੂੰ ਵਿੱਚ ਡੁਬੋ ਕੇ ਰੱਖਣੇ ਆ ਪੈਰ, 10 ਮਿੰਟ ਤਾਂ ਡੁਬੋ ਕੇ ਰੱਖਣੇ ਹੀ ਰੱਖਣੇ ਆ ਤੁਸੀਂ, ਠੀਕ ਆ। ਦੇਖੋ, ਬਸ ਐਵੇਂ ਤੁਸੀਂ ਮਸਾਜ ਹੀ ਕਰੀ ਜਾਣਾ, ਆਪਦੇ ਸਾਫ਼ ਕਰੀ ਜਾਣੇ ਆ। ਉਸ ਤੋਂ ਬਾਅਦ ਤੁਸੀਂ ਜਦੋਂ 20 ਕੁ ਮਿੰਟ ਹੋ ਜਾਣ, ਤੁਹਾਨੂੰ ਪਾਣੀ ਜਿਹੜਾ ਠੰਡਾ ਹੋਣਾ ਸ਼ੁਰੂ ਹੋ ਜਾਂਦਾ, ਆਪਾਂ ਨੂੰ ਪਤਾ ਵੀ ਪਾਣੀ ਹੁਣ ਜਿਹੜਾ ਠੰਡਾ ਹੋ ਗਿਆ, ਉਸ ਤੋਂ ਬਾਅਦ ਤੁਸੀਂ ਪੈਰ ਉਹਦੇ ਚੋਂ ਕੱਢਣੇ ਆ ਬਾਹਰ। ਓਨਾ ਟਾਈਮ ਤੁਸੀਂ ਪੈਰ ਵਿੱਚ ਹੀ ਰੱਖਣੇ ਆ ਉਹਦੇ, ਜਿੰਨਾ ਚਿਰ ਪਾਣੀ ਠੰਡਾ ਨਹੀਂ ਹੁੰਦਾ ਗਾ, ਠੀਕ ਆ। 10-20 ਮਿੰਟ ਠੰਡਾ ਨਹੀਂ ਹੁੰਦਾ ਪਾਣੀ, ਤਾਂ ਓਨਾ ਚਿਰ ਵਿੱਚ ਹੀ ਰੱਖਿਓ ਬਸ। ਅਤੇ ਬਾਅਦ 'ਚੋਂ ਤੁਸੀਂ ਕੋਈ ਸਾਫ਼ ਪਾਣੀ ਨਾਲ ਧੋਣ ਦੀ ਲੋੜ ਨਹੀਂ ਪੈਰਾਂ ਨੂੰ, ਕੋਈ ਕੁਛ ਨਹੀਂ, ਤੁਸੀਂ ਐਵੇਂ ਪੈਰ ਆ ਜਿਹੜੇ ਬਾਹਰ ਕੱਢ ਕੇ ਅਤੇ ਬਸ ਅੱਗੋਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਅੱਗੋਂ ਕੀ ਕਰਨਾ। ਦੇਖੋ ਤੁਸੀਂ ਪੈਰਾਂ ਦੀ ਡਸਟ ਆ ਨਾ ਜਿਹੜੀ, ਇਹ ਆਪੇ ਹੀ ਆਪ ਹੀ ਇਹਦੇ 'ਚ ਨਿਕਲ ਜੂਗੀ। ਤੁਸੀਂ ਇਹਨਾਂ ਨੂੰ ਸੋਕ ਕਰ ਲੈਣਾ, ਜਾਣੀ ਕਿ ਸਾਫ਼ ਟਾਵਲ ਵਗੈਰਾ ਨਾਲ ਚੰਗੀ ਤਰ੍ਹਾਂ ਪੂੰਝ ਲੈਣਾ। ਦੇਖੋ ਤੁਸੀਂ ਪੈਰ, ਠੀਕ ਆ, ਸਾਫ਼ ਪਾਣੀ ਨਾਲ ਪੂੰਝ, ਸਾਫ਼ ਤੌਲੀਏ ਨਾਲ ਪੂੰਝ ਕੇ ਉਸ ਤੋਂ ਬਾਅਦ ਆਪਾਂ ਜਿਹੜੀ ਚੀਜ਼ ਲਾਉਣੀ ਆ, ਉਹ ਸਾਰਿਆਂ ਕੋਲੇ ਹੋਊਗੀ, ਤਕਰੀਬਨ ਸਾਰੀਆਂ ਭੈਣਾਂ ਕੋਲੇ ਵੀ ਹੋਊਗੀ, ਹਰ ਇੱਕ ਦੇ ਘਰ ਵਿੱਚ ਵੀ ਹੋਊਗੀ। ਉਸ ਚੀਜ਼ ਨੇ ਜਿਹੜਾ ਕਿ ਤੁਹਾਡੇ ਪੈਰਾਂ ਨੂੰ ਸੋਫਟ ਕਰ ਦੇਣਾ, ਸ਼ਾਈਨ ਕਰ ਦੇਣਾ, ਬਹੁਤ ਜ਼ਿਆਦਾ, ਅਤੇ ਜਿਹੜੀਆਂ ਆਪਣੀਆਂ ਅੱਡੀਆਂ ਫਟਣ ਦੀ ਪ੍ਰੋਬਲਮ ਸੀ ਉਹ ਵੀ ਆਪਣੀ ਜਿਹੜੀ ਕਿ ਸੋਲਵ ਹੋ ਜੂਗੀ। ਤੁਸੀਂ ਕੀ ਲੈਣੀ ਇੱਕ ਵੈਸਲੀਨ, ਜਿਹੜੀ ਪੈਟਰੋਲੀਅਮ ਜੈਲੀ ਵੈਸਲੀਨ ਹੁੰਦੀ ਆ, ਇਹ ਵਾਲੀ ਵੈਸਲੀਨ ਲੈਣੀ ਆ, ਠੀਕ ਆ। ਇਹ ਰੀਜਨਲ ਵਾਲੀ ਲਿਆ ਕਰੋ, ਦੂਸਰੀ ਨਾ ਲਿਆ ਕਰੋ, ਠੀਕ ਆ। ਇਹ ਰੀਜਨਲ ਵਾਲੀ, ਇੱਕ ਇੱਕ ਇਹਦੇ 'ਚ ਡੁਪਲੀਕੇਟ ਵੀ ਆਉਂਦੀ ਆ, ਉਹ ਵਾਲੀ ਚੀਜ਼ ਨਾ ਲਿਆ ਕਰੋ। ਇੱਕ ਲੈਣਾ ਵਿਟਾਮਿਨ ਈ ਦਾ ਕੈਪਸੂਲ, ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਤੁਸੀਂ। ਆਹ ਦੇਖੋ, ਇੱਕ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਲੈ ਲੈਣਾ ਅਤੇ ਇੱਕ ਥੋੜ੍ਹੀ ਜਿਹੀ ਵੈਸਲੀਨ ਜਿਹੜੀ ਕਿ ਆਪਾਂ ਹੱਥ 'ਤੇ ਹੀ ਪਾ ਲੈਣੀ ਆ। ਇਹਨੂੰ ਆਪਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ, ਠੀਕ ਆ। ਅਤੇ ਆਹ ਹੈਗੀ ਗ੍ਰੇਸਲੀਨ, ਜਿਹੜੀ ਕਿ ਮੋਇਸਚਰਾਈਜ਼ ਦਾ ਕੰਮ ਕਰੂਗੀ ਵਿੱਚ, ਅਤੇ ਇਹ ਆਪਾਂ ਵਿੱਚ ਹੀ ਮਿਕਸ ਇਹਦੇ ਇਹ ਕਰ ਲਾਂਗੇ, ਠੀਕ ਆ। ਜੇ ਹੈਗੀ ਆ ਤੁਸੀਂ ਇਹ ਪਾ ਲਿਓ, ਜੇ ਨਹੀਂ ਹੈਗੀ ਤਾਂ ਵਿਟਾਮਿਨ ਈ ਦਾ ਕੈਪਸੂਲ ਅਤੇ ਵੈਸਲੀਨ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਤੁਸੀਂ ਦੋਨਾਂ ਚੀਜ਼ਾਂ ਨੂੰ ਪਾਉਣਾ। ਜੇ ਤੁਹਾਡੀਆਂ cracked heels ਆ ਉਹ ਵੀ ਚੰਗੀ ਤਰ੍ਹਾਂ ਸਾਫ਼ ਹੋ ਜਾਣਗੀਆਂ, ਅੱਡੀਆਂ ਜਿਹੜੀਆਂ ਹੌਲੀ ਹੌਲੀ ਸਾਫ਼ ਹੋਣੀਆਂ ਸ਼ੁਰੂ ਹੋ ਜਾਣਗੀਆਂ, ਤੁਹਾਡੇ ਪੈਰ ਆ ਜਿਹੜੇ ਸੋਫਟ ਹੋ ਜਾਣਗੇ, ਸੁੱਜਣੋਂ ਹਟ ਜਾਣਗੇ। ਜੇ ਖਾਰਸ਼ ਵਗੈਰਾ ਹੁੰਦੀ ਆ ਉਂਗਲਾਂ ਦੇ ਮਤਲਬ, ਉਹ ਵੀ ਸਾਫ਼ ਹੋ ਜੂਗੀ, ਸੈੱਟ ਹੋ ਜੂਗੀ, ਠੀਕ ਆ। ਅਤੇ ਐਵੇਂ ਕਰਕੇ ਆਪਾਂ ਚੰਗੀ ਤਰ੍ਹਾਂ ਇਹਦੀ ਮਸਾਜ ਕਰ ਲੈਣੀ ਆ। ਤੁਸੀਂ ਰਾਤ ਨੂੰ ਕਰੋਗੇ ਤਾਂ ਰਿਜ਼ਲਟ ਆ ਜਿਹੜਾ ਇਹਦਾ 100% ਆ, ਫਿਰ ਰਿਜ਼ਲਟ 100%, ਠੀਕ ਆ। ਦਿਨੇ ਆਪਣੇ ਡਸਟ ਵਗੈਰਾ ਪੈ ਜਾਂਦੀ ਆ ਇਸ ਕਰਕੇ, ਕਿਉਂਕਿ ਇਹ ਆਪਾਂ ਥੋੜ੍ਹੀ ਜਿਹੀ ਜਿਹੜੀ ਪੈਟਰੋਲੀਅਮ ਜੈਲੀ ਹੁੰਦੀ ਆ ਇਹ ਮੋਇਸਚਰਾਈਜ਼ ਦਾ ਕੰਮ ਕਰਦੀ, ਇਸ ਕਰਕੇ ਰਾਤ ਨੂੰ ਲਾਇਓ, ਇਹਦਾ ਡਸਟ ਵਗੈਰਾ ਨਹੀਂ ਪਊਗੀ। ਆਹ ਦੇਖੋ, ਹੁਣ ਚੰਗੀ ਤਰ੍ਹਾਂ ਇਹਨੂੰ ਮਸਾਜ ਕਰਕੇ ਅੱਡੀਆਂ ਵਗੈਰਾ 'ਤੇ ਲਗਾ ਕੇ, ਜੇ ਥੋੜ੍ਹੀ ਜਿਹੀ ਤੁਹਾਡੀਆਂ ਅੱਡੀਆਂ ਜ਼ਿਆਦਾ ਫਟੀਆਂ ਤਾਂ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਲੈ ਕੇ ਅੱਡੀਆਂ 'ਤੇ ਚੰਗੀ ਤਰ੍ਹਾਂ ਲੇਪ ਕਰ ਲੈਣਾ ਉਹਦਾ ਪੂਰਾ। ਲੇਪ ਕਰਕੇ ਉਸ ਤੋਂ ਬਾਅਦ ਜੇ ਤੁਸੀਂ ਰਾਤ ਨੂੰ ਕਰੋਗੇ ਤਾਂ ਰਾਤ ਨੂੰ ਜਿਹੜੀਆਂ ਪਤਲੀਆਂ ਸੌਕਸ ਵਗੈਰਾ ਹੁੰਦੀਆਂ ਉਹ, ਕਿਉਂਕਿ ਆਪਣੇ ਫਿਰ ਕੰਬਲ ਰਜਾਈ ਵਗੈਰਾ ਨੂੰ ਠੰਡਾ ਲੱਗ ਜੂਗਾ ਜ਼ਿਆਦਾ ਲਾਉਂਗੇ, ਤਾਂ ਤੁਸੀਂ ਰਾਤ ਨੂੰ ਇਹਨੂੰ ਫਿਰ ਉੱਪਰ ਜਰਾਬਾਂ ਵਗੈਰਾ ਚੜ੍ਹਾ ਕੇ ਪੈ ਜਾਓ, ਠੀਕ ਆ। ਅਤੇ ਸੁਬਾਹ ਉੱਠ ਕੇ ਤੁਹਾਡੇ ਪੈਰ ਵੇਖਿਓ, ਪੂਰੀਆਂ ਅੱਡੀਆਂ ਤੁਹਾਡੀਆਂ ਸਾਫ਼ ਹੋ ਜਾਣਗੀਆਂ ਇੱਕ ਦੋ ਦਿਨਾਂ ਦੇ ਵਿੱਚ। ਜਦੋਂ ਤੁਸੀਂ ਲਗਾਤਾਰ ਕਰਿਆ ਨਾ 3-4 ਦਿਨ, ਤੁਹਾਡੇ ਪੈਰ ਜਿਹੜੇ ਪੂਰੇ ਸਾਫ਼-ਸਾਫ਼ ਹੋ ਜਾਣਗੇ। ਆਹ ਦੇਖੋ ਤੁਸੀਂ ਇਹਦੇ ਪੈਰਾਂ ਦੀ ਹੁਣ ਡਸਟ ਵੇਖ ਲਓ ਤੁਸੀਂ ਕਿੰਨੀ ਨਿਕਲ ਗਈ ਹੈ। ਅਤੇ ਲਓ ਜੀ, ਆਪਾਂ ਲਗਾਤੀ ਨੇਲ ਪੇਂਟ। ਦੇਖੋ, ਨਾਲੇ ਨੇਲ ਪੇਂਟ ਦਾ ਕਲਰ ਦੱਸੋ ਸੋਹਣਾ ਲੱਗਿਆ ਤੁਹਾਨੂੰ? ਅਤੇ ਆਹ ਦੇਖੋ, ਪੂਰੀ ਮੈਲ ਆ ਜਿਹੜੀ ਅੱਡੀਆਂ ਦੇ ਵਿੱਚੋਂ ਨਿਕਲ ਗਈ ਹੈ ਅਤੇ ਪੈਰ ਵੇਖੋ ਕਿੰਨੇ ਸਾਫ਼ ਹੋ ਗਏ ਆ। ਦੇਖੋ, ਲਓ ਜੀ, ਅਤੇ ਫਿਰ ਤੁਸੀਂ ਦੇਖਿਓ ਇੱਕਦਮ ਰਿਜ਼ਲਟ ਤੁਹਾਨੂੰ ਇੰਨਾ ਗੁੱਡ ਮਿਲੂਗਾ ਨਾ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਅਤੇ ਟਰਾਈ ਜ਼ਰੂਰ ਕਰਿਓ ਅਤੇ ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚਲੋ ਜੀ ਠੀਕ ਆ, ਮਿਲਦੇ ਆ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ ਕੇ।